ਨਵੇਂ ਜੁੜੇ ਹੋ ਤੇ ਕਿਰਪਾ ਕਰਕੇ ਪੇਜ ਨੂੰ ਕਰੋ ਲਾਈਕ, ਸਬਸਕ੍ਰਾਈਬ ਕਰੋ ਜੀ, ਕਮੈਂਟ ਕਰੋ, ਸ਼ੇਅਰ ਕਰੋ। ਤੇ ਅੱਜ ਪਹੁੰਚੇ ਹਾਂ ਜੀ ਹਰਚੋਵਾਲ ਦੇ ਲਾਗੇ ਗੁਰਦੁਆਰਾ ਰਾਜੇ ਰਾਮ, ਜੋ ਇੱਕ ਪੰਜਾਬ ਦਾ ਬੜਾ ਪ੍ਰਸਿੱਧ ਗੁਰਦੁਆਰਾ ਹੈ। ਤੇ ਤੁਹਾਨੂੰ ਅੱਜ ਲਾਈਵ ਦਰਸ਼ਨ ਜਿਹੜੇ ਉਹ ਦਿਖਾਵਾਂਗੇ, ਠੀਕ ਹੈ ਜੀ। ਤੇ ਆਓ ਦਿਖਾਲਦੇ ਹਾਂ ਤੁਹਾਨੂੰ ਕੁਝ ਲਾਈਵ ਤਸਵੀਰਾਂ ਗੁਰਦੁਆਰਾ ਰਾਜੇ ਰਾਮ ਦੀਆਂ। ਲਓ ਜੀ, ਇਹ ਆ ਸਾਹਮਣੇ ਤੇ ਇਹ ਆ ਗੁਰਦੁਆਰਾ ਰਾਜੇ ਰਾਮ ਦੀ ਬਾਹਰ ਦੀਆਂ ਤਸਵੀਰਾਂ। ਤੇ ਇਹ ਆ ਜੀ ਮੇਨ ਦਰਵਾਜ਼ਾ, ਗੇਟ ਕਹਿ ਲਓ, ਗੁਰਦੁਆਰਾ ਧੰਨ ਧੰਨ ਬਾਬਾ ਰਾਜੇ ਰਾਮ ਜੀ ਹਰਚੋਵਾਲ। ਤੇ ਇਹ ਬਾਹਰਲੇ ਪਾਸੇ ਕੁਝ ਲੱਗੇ ਹੋਏ ਆ, ਕੁਝ ਦੁਕਾਨਾਂ ਲੱਗੀਆਂ ਹੋਈਆਂ ਵੀ ਤੁਹਾਨੂੰ ਦਿਖਾਲਦੇ ਆ ਜੀ। ਉਹ ਕਿੱਦਾਂ?
ਪਾਣੀ ਪੀ ਰਿਹਾ।
ਬਸ ਬਸ, ਦਰਸ਼ਨ ਮੈਂ ਲਾਈਵ ਚਲਾਇਆ ਮੈਂ ਬਸ। ਹੋਰ ਸੁਣਾ?
ਠੀਕ ਹੈ, ਪਾਣੀ।
ਮਿਹਰ, ਧੰਨਵਾਦ, ਧੰਨਵਾਦ। ਲਓ ਜੀ, ਇਹ ਗੁਰਦੁਆਰਾ ਧੰਨ ਧੰਨ ਬਾਬਾ ਰਾਜਾ ਰਾਮ ਜੀ ਤੇ ਉਹਦੇ ਬਾਹਰਲੇ ਪਾਸੇ ਜਿਹੜੀਆਂ ਦੁਕਾਨਾਂ ਲੱਗੀਆਂ ਉਹ ਦਿਖਾ ਰਹੇ। ਉਸ ਤੋਂ ਬਾਅਦ ਤੁਹਾਨੂੰ ਅੰਦਰਲਾ ਜਿਹੜੇ ਦ੍ਰਿਸ਼ ਤੁਹਾਨੂੰ ਦਿਖਾਉਂਦੇ ਆ ਜੀ। ਤੇ ਹਾਂਜੀ, ਇਹ ਗੁਰਦੁਆਰੇ ਦੇ ਬਾਹਰ-ਬਾਹਰ ਜਿਹੜੀ ਦੁਕਾਨਾਂ ਲੱਗੀਆਂ ਹੋਈਆਂ ਨੇ ਤੇ ਪਹਿਲਾਂ ਉਹ ਦਿਖਾਲਦੇ ਹਾਂ, ਫਿਰ ਤੁਹਾਨੂੰ ਅੰਦਰ ਦੇ ਹਾਲ, ਅੰਦਰ ਦਾ ਜਿਹੜਾ ਦ੍ਰਿਸ਼ ਤੁਹਾਨੂੰ ਦਿਖਾ ਲਾਂਗੇ, ਠੀਕ ਹੈ ਜੀ। ਹਾਂਜੀ, ਗੁਰਦੁਆਰਾ ਧੰਨ ਧੰਨ ਬਾਬਾ ਰਾਜੇ ਰਾਮ ਜੀ, ਉਹਦੇ ਵਿੱਚ ਲੱਗੀ ਹੈ ਜਿਹੜੀ ਬਾਹਰ-ਬਾਹਰ ਦੁਕਾਨਾਂ ਹੁੰਦੀਆਂ, ਉਹ ਪਹਿਲਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਤੇ ਉਹ ਜੋ ਦ੍ਰਿਸ਼ ਤੁਹਾਨੂੰ ਦਿਖਾਲਦੇ ਹਾਂ, ਉਸ ਤੋਂ ਬਾਅਦ ਫਿਰ ਅੰਦਰ ਚੱਲਦੇ ਹਾਂ ਜੀ। ਚੱਲ ਲੈ ਲਾ ਤਾਂ ਖਲੋ, ਉੱਠ ਮਾੜਾ ਜਿਹਾ। ਦੁਕਾਨ ਤੇ ਬਹੀਦਾ, ਬੈਠ ਕੇ ਜਾਈਦਾ, ਲੰਮੇ ਪੈ ਦੁਕਾਨ ਕਰੀਦੀ। ਇਹ ਆ ਜੀ ਸਾਡਾ ਗੁਰਮੁਖ ਬਸਰਾਵਾਂ ਤੋਂ, ਕਾਫੀ ਵੱਡੀ ਦੁਕਾਨ ਇਹਨਾਂ ਦੀ ਵੀ। ਹਾਂਜੀ, ਲਓ ਜੀ, ਉਸ ਤੋਂ ਬਾਅਦ ਤੁਹਾਨੂੰ ਅੰਦਰਲਾ ਜਿਹੜਾ ਉਹ ਦੱਸਾਂਗੇ, ਠੀਕ ਹੈ ਜੀ। ਹਾਂਜੀ, ਲਓ ਜੀ, ਹੁਣ ਤੁਹਾਨੂੰ ਦਿਖਾਲਦੇ ਜਾ ਕੇ ਅੰਦਰਲਾ ਦ੍ਰਿਸ਼, ਠੀਕ ਹੈ ਜੀ। ਹਾਂਜੀ। ਹਾਂਜੀ, ਹੋਰ ਸੁਣਾਓ ਜੀ, ਸਭ ਠੀਕ ਠਾਕ ਜੀ? ਬਾਕੀ ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇਸ ਵੇਲੇ ਪਹੁੰਚੇ ਹਾਂ ਗੁਰਦੁਆਰਾ ਰਾਜੇ ਰਾਮ, ਜੋ ਹਰਚੋਵਾਲ ਤੋਂ ਤਕਰੀਬਨ ਕਿਲੋ 1.5 ਕਿਲੋਮੀਟਰ ਅੱਗੇ ਆ, ਗੁਰਦਾਸਪੁਰ ਰੋਡ ਤੇ। ਤੇ ਤੁਹਾਨੂੰ ਕੁਝ ਲਾਈਵ ਤਸਵੀਰਾਂ ਜਿਹੜੀ ਦਿਖਾਲਦੇ ਹਾਂ ਜੀ। ਹੋਰ ਠੀਕ ਠਾਕ ਜੀ? ਵਧੀਆ, ਵਧੀਆ ਚਾਹੀਦਾ, ਵਧੀਆ ਚਾਹੀਦਾ ਜੀ। ਲਓ ਜੀ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਗੁਰਦੁਆਰਾ ਧੰਨ ਧੰਨ ਬਾਬਾ ਰਾਜਾ ਰਾਮ ਦੇ ਜੋ ਬਾਹਰ ਜਿਹੜੇ ਦੁਕਾਨਾਂ ਲੱਗੀਆਂ ਹੁੰਦੀਆਂ ਤੇ ਉਹ ਤੁਹਾਨੂੰ ਲੋਕੇਸ਼ਨ ਜਿਹੜੀ ਉਹਨਾਂ ਦੱਸ ਰਹੇ ਹਾਂ ਜੀ। ਤੇ ਹੁਣ ਚੱਲਾਂਗੇ ਅੰਦਰ, ਅੰਦਰ ਵੀ ਤੁਹਾਨੂੰ ਦਰਸ਼ਨ ਦੀਦਾਰ ਜਿਹੜੇ ਕਰਾਵਾਂਗੇ ਜੀ, ਠੀਕ ਹੈ ਜੀ।
ਹਾਂਜੀ, ਅਗਰ ਸਾਡੇ ਪੇਜ ਤੇ ਨਵੇਂ ਹੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਠੀਕ ਹੈ ਜੀ। ਲਓ ਜੀ, ਅੰਦਰ ਚੱਲਦੇ ਹਾਂ ਜੀ, ਅੰਦਰ ਵੀ ਤੁਹਾਨੂੰ ਦਰਸ਼ਨ ਦੀਦਾਰ ਕਰਦੇ ਹਾਂ। ਆ ਜਾ। ਲਓ ਜੀ, ਸੇਵਾਦਾਰ ਲੱਗੇ ਹੋਏ ਆ ਪਰਚੀਆਂ ਕੱਟਣ ਤੇ। ਤੁਸੀਂ ਦੇਖ ਰਹੇ ਹੋ ਗੁਰਦੁਆਰਾ ਧੰਨ ਧੰਨ ਬਾਬਾ ਰਾਜੇ ਰਾਮ, ਜੋ ਹਰਚੋਵਾਲ ਅੱਡੇ ਤੋਂ ਗੁਰਦਾਸਪੁਰ ਜਾਂਦਿਆਂ ਕਿਲੋਮੀਟਰ ਦੇ ਅੱਗੇ ਆ ਜੀ, ਜਿੱਥੇ ਅੱਜ ਐਤਵਾਰ ਦਿਨ ਤੇ ਰੌਣਕਾਂ ਲੱਗੀਆਂ ਹੋਈਆਂ ਜੀ। ਤੇ ਇਸ ਇਲਾਕੇ ਦਾ ਇਹ ਬੜਾ ਹੀ ਪਪੂਲਰ ਜਿਹੜਾ ਗੁਰਦੁਆਰਾ ਜੀ। ਤੇ ਅੱਜ ਆਏ ਆ ਇੱਥੇ ਦਰਸ਼ਨ ਦੀਦਾਰ ਕਰਨ ਜੀ, ਨਾਲੇ ਤੁਹਾਨੂੰ ਦਰਸ਼ਨ ਦੀਦਾਰ ਕਰਾਉਂਦੇ ਤੇ ਨਾਲੇ ਕਰਦੇ ਹਾਂ ਅਸੀਂ ਆਪ ਇੱਥੇ ਦਰਸ਼ਨ ਦੀਦਾਰ, ਠੀਕ ਹੈ ਜੀ। ਤੇ ਅਗਰ ਸਾਡੇ ਪੇਜ ਤੇ ਨਵੇਂ ਹੋ ਤੇ ਸਾਡੇ ਚੈਨਲ ਨੂੰ ਕਰਿਓ ਸਬਸਕ੍ਰਾਈਬ, ਸਾਡੇ ਵੀਡੀਓ ਨੂੰ ਗਾਂਹ ਤੋਂ ਗਾਂਹ ਸ਼ੇਅਰ ਕਰਿਓ, ਤਾਂ ਕਿ ਹੋਰ ਵੀ ਕੋਈ ਇਸ ਗੁਰਦੁਆਰੇ ਦਰਸ਼ਨ ਦੀਦਾਰ ਜਿਹੜਾ ਕਰ ਸਕੇ ਜੀ। ਅੰਦਰ ਜਿਹੜੇ ਗੁਰਬਾਣੀ ਦੇ ਗੁਣਗਾਨ ਜਿਹੜੇ ਹੋ ਰਹੇ ਜੀ।
ਨਾਲੇ ਮਠਿਆਈ ਦੇ ਡੱਬੇ ਲੈ ਕੇ, ਨਾਲੇ ਸੱਚੇ ਪਾਤਸ਼ਾਹ ਦੇ ਲੰਗਰਾਂ 'ਚ ਮਾਇਆ ਅਰਦਾਸ ਕਰਾ ਕੇ ਸੱਚੇ ਪਾਤਸ਼ਾਹ।
ਲਓ ਜੀ, ਇਹ ਹੈ ਇਹਦਾ ਬਾਹਰਲਾ ਜਿਹੜਾ ਐਂਟਰੀ ਗੇਟ ਤੇ ਇਹ ਹੈਗਾ ਜੀ ਅੰਦਰਲਾ ਜਿਹੜਾ ਐਂਟਰੀ ਗੇਟ। ਤੇ ਸਾਰਾ ਤੁਹਾਨੂੰ ਜਿਹੜਾ ਦਿਖਾਲਦੇ ਹਾਂ ਸਿਲਸਿਲਾ ਗੁਰਦੁਆਰੇ ਦਾ। ਇਹ ਬਾਹਰ-ਬਾਹਰ ਹੈਗਾ ਜੀ ਮੋਟਰਸਾਈਕਲ ਸਟੈਂਡ।
ਕਰਾ ਕੇ ਨਾਲੇ ਸੱਚੇ ਪਾਤਸ਼ਾਹ ਦੇ ਚਰਨਾਂ 'ਚ।
ਬਾਕੀ ਇਸ ਗੁਰਦੁਆਰੇ ਦੀ ਇਮਾਰਤ ਹੋਰ ਵੀ ਜਿਹੜੀ ਨਾਲ ਹੋਰ ਤਿਆਰ ਜਿਹੜੀ ਹੋ ਰਹੀ ਹੈ। ਠੀਕ ਹੈ ਜੀ।
ਮੁਰਾਦਾਂ ਪੂਰੀਆਂ, ਨਾਨਕ ਨਾਮ ਚੜ੍ਹਦੀ ਕਲਾ ਤੇ ਤੇਰੇ ਭਾਣੇ ਸਰਬੱਤ ਦਾ ਭਲਾ।
ਲਓ ਜੀ, ਇਹ ਜਿਹੜੀ ਇਮਾਰਤ ਜਿਹੜੀ ਹੋਰ ਨਾਲ ਤਿਆਰ ਹੋ ਰਹੀ ਜੀ।
ਹੋਰ ਭੈਣ ਜੀ, ਹਰਦੀਪ ਸਿੰਘ ਦੇ ਨਾਂ ਤੋਂ ਗੁਰੂ ਕੇ ਲੰਗਰ ਸੱਚੇ ਪਾਤਸ਼ਾਹ ਮਨੋਕਾਮਨਾ ਪੂਰੀਆਂ ਕਰਨੀਆਂ, ਹਰ ਮੈਦਾਨੇ ਫਤਿਹ ਕਰਨੀ, ਨਾਨਕ ਨਾਮ ਚੜ੍ਹਦੀ ਕਲਾ।
ਤੁਹਾਨੂੰ ਕਰਾਉਂਦੇ ਆ ਦਰਸ਼ਨ ਦੀਦਾਰ ਤੇਰੇ ਭਾਣੇ ਭਾਣੇ ਸਰਬੱਤ ਦਾ ਭਲਾ। ਲਓ ਜੀ, ਇਹ ਆ ਗੁਰਦੁਆਰਾ ਧੰਨ ਧੰਨ ਬਾਬਾ ਰਾਜਾ ਰਾਮ ਜੀ, ਉਹਦਾ ਅੰਦਰਲਾ ਗੇਟ। ਚੱਲ ਸਾਨੂੰ ਚਲੀ ਜਾ। ਤੇ ਆ ਬਾਹਰ ਇਹਦੀ ਬਿਲਡਿੰਗ ਜਿਹੜੀ ਹੋਰ ਵੀ ਨਾਲ ਤਿਆਰ ਹੋ ਰਹੀ ਹੈ, ਪਤਾ ਨਹੀਂ ਇੱਥੇ ਕੀ ਬਣ ਰਿਹਾ। ਇੱਧਰਲੇ ਪਾਸੇ ਜੋੜਾ ਘਰ ਹੈ, ਇੱਧਰ ਸਾਈਕਲ ਸਟੈਂਡ ਹੈ ਜੀ, ਸਾਈਕਲ ਸਟੈਂਡ। ਆ ਜਾ। ਲਓ ਜੀ, ਗੁਰਦੁਆਰੇ ਆਪਾਂ ਅੰਦਰ ਜਿਹੜਾ ਐਂਟਰ ਕਰ ਚੁੱਕੇ ਹਾਂ ਜੀ, ਠੀਕ ਹੈ ਜੀ।
ਲਓ ਜੀ, ਆਹ ਬਿਲਡਿੰਗ ਇਹਦੀ ਨਵੀਂ ਜਿਹੜੀ ਤਿਆਰ ਜਿਹੜੀ ਹੋ ਰਹੀ ਹੈ ਜੀ। ਤੇ ਬਾਕੀ ਇਸ ਇਲਾਕੇ ਦਾ ਬੜਾ ਪ੍ਰਸਿੱਧ ਗੁਰਦੁਆਰਾ ਵੇ। ਹਜ਼ਾਰਾਂ ਹੀ ਸੰਗਤਾਂ ਇੱਥੇ ਐਤਵਾਰ ਐਤਵਾਰ ਜਿਹੜੀ ਸੰਗਤ ਆਉਂਦੀ ਦਰਸ਼ਨ ਦੀਦਾਰ ਕਰਨ ਵਾਸਤੇ। ਔਰ ਇਹਦੇ ਪਰਲੀ ਸਾਈਡ ਤੇ ਦੋ ਬੜੇ ਤਗੜੇ ਜਿਹੜੇ ਉਹ ਲੰਗਰ ਹਾਲ ਹੈ ਜੀ, ਉਹ ਵੀ ਤੁਹਾਨੂੰ ਦਿਖਾਲਦੇ ਹਾਂ ਜੀ। ਕਿੱਥੇ ਲਾਈ ਜੀ? ਆ ਜਾ। ਹਾਂਜੀ, ਲਾਈਵ ਤਸਵੀਰਾਂ ਧੰਨ ਧੰਨ ਬਾਬਾ ਰਾਜਾ ਰਾਮ ਜੀ ਗੁਰਦੁਆਰੇ ਤੁਹਾਨੂੰ ਦਿਖਾ ਰਹੇ ਹਾਂ ਜੀ। ਕਰੋ ਤੁਸੀਂ ਵੀ ਦਰਸ਼ਨ ਦੀਦਾਰ। ਆਹ ਫੜੀਂ, ਮੈਂ ਪੈਸੇ ਕੱਢਾਂ। ਆਹ ਫੜੀਂ, ਪੈਸੇ ਕੱਢਾਂ। ਇੱਦਾਂ ਫੜ ਲਾ। ਹਾਂਜੀ, ਦਿਖਾਲਦੇ ਤੁਹਾਨੂੰ ਲਾਈਵ ਤਸਵੀਰਾਂ ਧੰਨ ਧੰਨ ਬਾਬਾ ਰਾਜਾ ਰਾਮ ਜੀ। ਪਹਿਲਾਂ ਤੁਹਾਨੂੰ ਦਿਖਾਲਦੇ ਹਾਂ ਤਲਾਬ ਦੇ ਦਰਸ਼ਨ ਦੀਦਾਰ ਜੀ। ਆਹ ਤਾਂ ਪਹਿਲਾਂ ਇੱਧਰ ਕਰ ਲਾ ਦਰਸ਼ਨ। ਐਤਵਾਰ ਇੱਥੇ ਹਜ਼ਾਰਾਂ ਹੀ ਸੰਗਤਾਂ ਦਰਸ਼ਨ ਦੀਦਾਰ ਕਰਨ ਆਉਂਦੀਆਂ ਤੇ ਆਪਣੇ ਜਿਹੜੇ ਮਨੋਕਾਮਨਾ ਪੂਰਾ ਕਰਦੀਆਂ। ਅੰਦਰ ਜਿਹੜੇ ਗੁਰਬਾਣੀ ਦੇ ਗੁਣਗਾਨ ਜਿਹੜੇ ਚੱਲ ਰਹੇ ਜੀ। ਲਓ ਜੀ, ਕਰੋ ਲਾਈਵ ਦਰਸ਼ਨ ਦੀਦਾਰ ਗੁਰਦੁਆਰਾ ਧੰਨ ਧੰਨ ਬਾਬਾ ਰਾਜਾ ਰਾਮ ਜੀ। ਕਰ ਲੈ। ਲਓ ਜੀ, ਇਹ ਅੰਦਰਲੇ ਪਾਸੇ ਜਿੱਥੇ ਮੇਨ ਜਿਹੜਾ ਗੁਰਦੁਆਰਾ, ਜਿੱਥੇ ਸੰਗਤਾਂ ਜਿਹੜੇ ਦਰਸ਼ਨ ਦੀਦਾਰ ਕਰਦੇ ਆ ਅੰਦਰ ਜਾ ਕੇ। ਫੜੇ, ਫੜੇਗੀ ਮੈਂ ਧੋ ਲਾਂ। ਏਦਾਂ ਫੜ ਕੇ ਲਾ ਕੇ।
ਟੇਕ ਲੈ ਮੱਥਾ ਸਿੱਧਾ। ਨਹੀਂ, ਤੂੰ ਵੱਖਰੇ ਟੇਕ ਲੈ, ਤੂੰ ਟੇਕ ਲੈਣਾ, ਕੋਈ ਗੱਲ ਨਹੀਂ। ਹਾਂਜੀ, ਲਾਈਵ ਤਸਵੀਰਾਂ ਗੁਰਦੁਆਰਾ ਧੰਨ ਧੰਨ ਬਾਬਾ ਰਾਜਾ ਰਾਮ ਜੀ ਤੁਹਾਨੂੰ ਦਿਖਾ ਰਹੇ ਹਾਂ ਜੀ। ਤੇ ਇੱਧਰਲੀ ਸਾਈਡ ਤੇ ਆ ਜਿਹੜੇ ਦੋ ਵੱਡੇ ਵੱਡੇ ਲੰਗਰ ਹਾਲ ਹੈ ਜੀ, ਆਹ ਸਾਹਮਣੇ, ਠੀਕ ਹੈ ਜੀ। ਲਓ ਜੀ, ਧੰਨ ਧੰਨ ਬਾਬਾ ਰਾਜਾ ਰਾਮ ਜੀ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਠੀਕ ਹੈ ਜੀ। ਅਗਰ ਚੈਨਲ ਤੇ ਨਵੇਂ ਹੋ ਤਾਂ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ।